ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ 11,403 FIR ਦਰਜ ਕੀਤੀਆਂ ਨੇ। 18,867 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਇਹ ਜੀ ਰੂਟੀਨ ਸਾਡੀ ਚੈਕਿੰਗ ਹੈ। ਜਿੰਨੇ ਵੀ ਕੋਈ ਪਬਲਿਕ ਪਲੇਸਿਸ ਹੈ ਜਿੱਥੇ ਬਾਹਰੋਂ ਅੰਦਰੋਂ ਕੋਈ ਲੋਕ ਆਉਂਦੇ ਆ, ਉਹ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਉਹਨਾਂ ਦੀ ਰੂਟੀਨ ਚੈੱਕਅਪ ਹੈ। ਲੋਕਾਂ ਨੂੰ ਅਸੀਂ ਪਾਇਸ ਤੇ ਚੈੱਕ ਕਰਦੇ ਹਾਂ, ਉਹਨਾਂ ਦੀ ਬੈਕਗ੍ਰਾਉਂਡ ਚੈੱਕ ਕਰਦੇ ਹਾਂ, ਸਮਾਨ ਚੈੱਕ ਕਰਦੇ ਹਾਂ ਆਉਣ ਜਾਣ ਵਾਲੇ ਦਾ, ਉਹਦੇ ਐਂਟੀ ਚੈੱਕ ਕਰਦੇ ਹਾਂ। ਇਹ ਜਨਰਲ ਚੈਕਿੰਗ ਵੀ ਹੈ ਜੀ, ਇਹ ਰਿਜ਼ਲਟ ਓਰੀਐਂਟਡ ਵੀ ਹੁੰਦੀ ਹੈ। ਅੱਜ ਅਸੀਂ ਇੱਕ ਦੋ ਪੈਡਲਰ ਵੀ ਫੜੇ ਆ, ਜਿਹਨਾਂ ਬਾਅਦ ਚ ਤੁਹਾਨੂੰ ਅਸੀਂ ਬਰੀਫ ਕਰਾਂਗੇ ਉਹਨਾਂ ਬਾਰੇ। ਇਹ ਜੀ ਰੂਟੀਨ ਸਾਡੀ ਚੈਕਿੰਗ ਹੈ। ਜਿੰਨੇ ਵੀ ਕੋਈ ਪਬਲਿਕ ਪਲੇਸਿਸ ਹੈ ਜਿੱਥੇ ਬਾਹਰੋਂ ਅੰਦਰੋਂ ਕੋਈ ਲੋਕ ਆਉਂਦੇ ਆ, ਉਹ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਉਹਨਾਂ ਦੀ ਰੂਟੀਨ ਚੈੱਕਅਪ ਹੈ। ਲੋਕਾਂ ਨੂੰ ਅਸੀਂ ਪਾਇਸ ਤੇ ਚੈੱਕ ਕਰਦੇ ਹਾਂ, ਉਹਨਾਂ ਦੀ ਬੈਕਗ੍ਰਾਉਂਡ ਚੈੱਕ ਕਰਦੇ ਹਾਂ, ਸਮਾਨ ਚੈੱਕ ਕਰਦੇ ਹਾਂ ਆਉਣ ਜਾਣ ਵਾਲੇ ਦਾ, ਉਹਦੇ ਐਂਟੀ ਚੈੱਕ ਕਰਦੇ ਹਾਂ। ਇਹ ਜਨਰਲ ਚੈਕਿੰਗ ਵੀ ਹੈ ਜੀ, ਇਹ ਰਿਜ਼ਲਟ ਓਰੀਐਂਟਡ ਵੀ ਹੁੰਦੀ ਹੈ। ਅੱਜ ਅਸੀਂ ਇੱਕ ਦੋ ਪੈਡਲਰ ਵੀ ਫੜੇ ਆ, ਜਿਹਨਾਂ ਬਾਅਦ ਚ ਤੁਹਾਨੂੰ ਅਸੀਂ ਬਰੀਫ ਕਰਾਂਗੇ ਉਹਨਾਂ ਬਾਰੇ। ਇਹ ਜੀ ਰੂਟੀਨ ਸਾਡੀ ਚੈਕਿੰਗ ਹੈ। ਜਿੰਨੇ ਵੀ ਕੋਈ ਪਬਲਿਕ ਪਲੇਸਿਸ ਹੈ ਜਿੱਥੇ ਬਾਹਰੋਂ ਅੰਦਰੋਂ ਕੋਈ ਲੋਕ ਆਉਂਦੇ ਆ, ਉਹ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਉਹਨਾਂ ਦੀ ਰੂਟੀਨ ਚੈੱਕਅਪ ਹੈ। ਲੋਕਾਂ ਨੂੰ ਅਸੀਂ ਪਾਇਸ ਤੇ ਚੈੱਕ ਕਰਦੇ ਹਾਂ, ਉਹਨਾਂ ਦੀ ਬੈਕਗ੍ਰਾਉਂਡ ਚੈੱਕ ਕਰਦੇ ਹਾਂ, ਸਮਾਨ ਚੈੱਕ ਕਰਦੇ ਹਾਂ ਆਉਣ ਜਾਣ ਵਾਲੇ ਦਾ, ਉਹਦੇ ਐਂਟੀ ਚੈੱਕ ਕਰਦੇ ਹਾਂ। ਇਹ ਜਨਰਲ ਚੈਕਿੰਗ ਵੀ ਹੈ ਜੀ, ਇਹ ਰਿਜ਼ਲਟ ਓਰੀਐਂਟਡ ਵੀ ਹੁੰਦੀ ਹੈ। ਅੱਜ ਅਸੀਂ ਇੱਕ ਦੋ ਪੈਡਲਰ ਵੀ ਫੜੇ ਆ, ਜਿਹਨਾਂ ਬਾਅਦ ਚ ਤੁਹਾਨੂੰ ਅਸੀਂ ਬਰੀਫ ਕਰਾਂਗੇ ਉਹਨਾਂ ਬਾਰੇ। ਇਹ ਜੀ ਰੂਟੀਨ ਸਾਡੀ ਚੈਕਿੰਗ ਹੈ। ਜਿੰਨੇ ਵੀ ਕੋਈ ਪਬਲਿਕ ਪਲੇਸਿਸ ਹੈ ਜਿੱਥੇ ਬਾਹਰੋਂ ਅੰਦਰੋਂ ਕੋਈ ਲੋਕ ਆਉਂਦੇ ਆ, ਉਹ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਉਹਨਾਂ ਦੀ ਰੂਟੀਨ ਚੈੱਕਅਪ ਹੈ। ਲੋਕਾਂ ਨੂੰ ਅਸੀਂ ਪਾਇਸ ਤੇ ਚੈੱਕ ਕਰਦੇ ਹਾਂ, ਉਹਨਾਂ ਦੀ ਬੈਕਗ੍ਰਾਉਂਡ ਚੈੱਕ ਕਰਦੇ ਹਾਂ, ਸਮਾਨ ਚੈੱਕ ਕਰਦੇ ਹਾਂ ਆਉਣ ਜਾਣ ਵਾਲੇ ਦਾ, ਉਹਦੇ ਐਂਟੀਡੋਟ ਚੈੱਕ ਕਰਦੇ ਹਾਂ। ਇਹ ਜਨਰਲ ਚੈਕਿੰਗ ਵੀ ਹੈ ਜੀ, ਇਹ ਰਿਜ਼ਲਟ ਓਰੀਐਂਟਡ ਵੀ ਹੁੰਦੀ ਹੈ। ਅੱਜ ਅਸੀਂ ਇੱਕ ਦੋ ਪੈਡਲਰ ਵੀ ਫੜੇ ਆ, ਜਿਹਨਾਂ ਬਾਅਦ ਚ ਤੁਹਾਨੂੰ ਅਸੀਂ ਬਰੀਫ ਕਰਾਂਗੇ ਉਹਨਾਂ ਬਾਰੇ। ਇਹ ਜੀ ਰੂਟੀਨ ਸਾਡੀ ਚੈਕਿੰਗ ਹੈ, ਜਿੰਨੇ ਵੀ ਕੋਈ ਪਬਲਿਕ ਪਲੇਸਿਸ ਹੈ ਜਿੱਥੇ ਬਾਹਰੋਂ ਅੰਦਰੋਂ ਕੋਈ ਲੋਕ ਆਉਂਦੇ ਆ, ਉਹ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਉਹਨਾਂ ਦੀ ਰੂਟੀਨ ਚੈੱਕਅਪ ਹੈ। ਲੋਕਾਂ ਨੂੰ ਅਸੀਂ ਪਾਇਸ ਤੇ ਚੈੱਕ ਕਰਦੇ ਹਾਂ, ਉਹਨਾਂ ਦੀ ਬੈਕਗ੍ਰਾਉਂਡ ਚੈੱਕ ਕਰਦੇ ਹਾਂ, ਸਮਾਨ ਚੈੱਕ ਕਰਦੇ ਹਾਂ ਆਉਣ ਜਾਣ ਵਾਲੇ ਦਾ, ਉਹਦੇ ਐਂਟੀਡੋਟ ਚੈੱਕ ਕਰਦੇ ਹਾਂ। ਇਹ ਜਨਰਲ ਚੈਕਿੰਗ ਵੀ ਹੈ ਜੀ, ਇਹ ਰਿਜ਼ਲਟ ਓਰੀਐਂਟਡ ਵੀ ਹੁੰਦੀ ਹੈ। ਅੱਜ ਅਸੀਂ ਇੱਕ ਦੋ ਪੈਡਲਰ ਵੀ ਫੜੇ ਆ, ਜਿਹਨਾਂ ਬਾਅਦ ਚ ਤੁਹਾਨੂੰ ਅਸੀਂ ਬਰੀਫ ਕਰਾਂਗੇ ਉਹਨਾਂ ਬਾਰੇ।